ਧਰਤੀ ਆਪਣੇ ਸੌਰ ਮੰਡਲ ਦਾ ਤੀਜਾ ਪਲੈਨਟ ਹੈ ਜਿਸ ਦੇ ਉੱਤੇ ਜੀਵਨ ਦੀ ਉਤਪਤੀ ਹੋਈ। ਇਸ ਪਲੈਨਟ ਦੀ ਉਮਰ ਬ੍ਰਹਿਮੰਡ ਦੀ ਉਮਰ ਤੋਂ ਇੱਕ ਤਿਹਾਈ ਹੈ। ਧਰਤੀ ਦੇ ਉੱਤੇ ਲੱਖਾਂ ਕਰੋੜਾਂ ਪ੍ਰਜਾਤੀਆਂ ਦੇ ਦਰਖਤ ਤੇ ਬਨਸਪਤੀ ਹੈ। ਇਸ ਪਲੈਨਟ ਤੇ ਅਨੇਕਾਂ ਤਰ੍ਹਾਂ ਦੀਆਂ ਨਦੀਆਂ, ਝਰਨੇ ਤੇ ਪਹਾੜ ਹਨ। ਧਰਤੀ ਇੱਕ ਤਾਰੇ ਦੇ ਚੱਕਰ ਲਾਉਂਦੀ ਹੈ, ਜੋ ਕਿ ਉਸ ਧਰਤੀ ਤੇ ਰਹਿਣ ਵਾਲੇ ਜੀਆਂ ਨੂੰ ਊਰਜਾ ਦਿੰਦਾ ਹੈ ਤੇ ਗਰਮ ਰੱਖਦਾ ਹੈ। ਇਸ ਪਲੈਨਟ ਦਾ ਜਨਮ ਕਿਵੇਂ ਹੋਇਆ ਤੇ ਇਹ ਕਿਸ ਚੀਜ਼ ਦਾ ਬਣਿਆ ਹੈ, ਆਓ ਜਾਣਦੇ ਹਾਂ। ਸਵਾ ਚਾਰ ਅਰਬ ਸਾਲ ਪਹਿਲਾਂ ਧਰਤੀ ਦੀ ਉਤਪਤੀ ਸੌਰ ਮੰਡਲ 'ਚ ਮੌਜੂਦ ਵੱਡੀਆਂ-ਵੱਡੀਆਂ ਚਟਾਨਾਂ ਨਾਲ ਹੋਈ ਸੀ, ਜੋ ਕਿ ਗੁਰੁਤਵਾਕਰਸ਼ਣ ਦੇ ਕਾਰਨ ਆਪਸ ਵਿੱਚ ਜੁੜਨ ਲੱਗੀਆਂ ਸਨ। ਇਹਨਾਂ ਚਟਾਨਾਂ ਨੇ ਮਿਲ ਕੇ ਇੱਕ ਗੋਲੇ ਦੀ ਰਚਨਾ ਕੀਤੀ, ਜਿਸ ਨੂੰ ਗ੍ਰਹਿ ਕਿਹਾ ਜਾਂਦਾ ਹੈ। ਇਸ ਪ੍ਰਕਿਰਿਆ ਨੂੰ ਹੋਣ ਤੇ ਦਸ ਵੀਹ ਮਿਲੀਅਨ ਸਾਲ ਦਾ ਸਮਾਂ ਲੱਗਿਆ। ਇਸ ਸਮੇਂ ਧਰਤੀ ਬਹੁਤ ਗਰਮ ਸੀ, ਜਾਂ ਕਹਿ ਲਵੋ ਅੱਗ ਦਾ ਇੱਕ ਗੋਲਾ ਹੀ ਸੀ। ਇਸੇ ਸਮੇਂ ਇੱਕ ਬਹੁਤ ਵੱਡਾ ਆਬਜੈਕਟ, ਜੋ ਕਿ ਤਕਰੀਬਨ ਮਾਰਸ ਜਿੱਡਾ ਵੱਡਾ ਸੀ, ਧਰਤੀ ਨਾਲ ਆ ਟਕਰਾਇਆ। ਇਸ ਟਕਰਾਵ ਨਾਲ ਧਰਤੀ ਦਾ ਕੁਝ ਹਿੱਸਾ ਟੁੱਟ ਕੇ ਧਰਤੀ ਦੇ ਆਬਜੈਕਟ ਖਿੜ ਗਿਆ ਤੇ ਧਰਤੀ ਦੇ ਆਲੇ ਦੁਆਲੇ ਚੱਕਰ ਲਾਉਣ ਲੱਗਿਆ, ਜੋ ਕਿ ਬਹੁਤ ਸਾਰੇ ਚਟਾਨਾਂ ਦੇ ਟੁਕੜੇ ਹੀ ਸਨ, ਜੋ ਕਿ ਅੱਗੇ ਚੱਲ ਕੇ ਆਪਸ ਵਿੱਚ ਜੁੜ ਕੇ ਆਪਣੇ ਚੰਦ ਦਾ ਆਕਾਰ ਲੈ ਗਿਆ। ਇਸ ਸਮੇਂ ਧਰਤੀ ਬਹੁਤ ਗਰਮ ਸੀ ਤੇ ਇਸ ਨਾਲ ਬਹੁਤ ਸਾਰੇ ਐਸਟਰੋਇਡ ਟਕਰਾਉਂਦੇ ਰਹਿੰਦੇ ਸਨ। ਇਸ ਸਮੇਂ ਧਰਤੀ ਤੇ ਸਿਰਫ ਗਰਮ ਲਾਵਾ, ਜ਼ਹਿਰੀਲਾ ਵਾਤਾਵਰਨ ਹੀ ਮੌਜੂਦ ਸੀ। ਪਰ ਹੁਣ ਇਹ ਸਮਾਂ ਬਦਲਣ ਵਾਲਾ ਹੀ ਸੀ। ਹੌਲੀ-ਹੌਲੀ ਧਰਤੀ ਦਾ ਵਾਤਾਵਰਨ ਠੰਡਾ ਹੋਣ ਲੱਗਾ। ਧਰਤੀ ਦੇ ਅੰਦਰ ਮੌਜੂਦ ਪਾਣੀ ਧਰਤੀ ਦੀ ਸਤਹ ਤੇ ਆਉਣ ਲੱਗਾ। ਇਹ ਪਾਣੀ ਧਰਤੀ ਨਾਲ ਟਕਰਾਉਣ ਵਾਲੇ ਐਸਟਰੋਇਡ ਨਾਲ ਆਇਆ ਸੀ। ਧਰਤੀ ਦੇ ਗਰਮ ਹੋਣ ਦੇ ਕਾਰਨ ਪਾਣੀ ਭਾਫ ਬਣ ਕੇ ਬੱਦਲਾਂ ਦਾ ਰੂਪ ਲੈਣ ਲੱਗਿਆ। ਇਹਨਾਂ ਬੱਦਲਾਂ ਦੇ ਕਾਰਨ ਹੀ ਮੈਂ ਮੀਂਹ ਪੈਣ ਲੱਗੇ। ਇਹ ਪ੍ਰਕਿਰਿਆ ਬਹੁਤ ਸਮੇਂ ਚੱਲਦੀ ਰਹੀ ਤੇ ਧਰਤੀ ਠੰਡੀ ਹੋਣ ਲੱਗੀ। ਵਰਤਮਾਨ ਸਮੇਂ 'ਚ ਧਰਤੀ ਤੇ ਪਾਣੀ ਦੀ ਮਾਤਰਾ ਧਰਤੀ ਦੀ ਵੋਲਿਊਮ ਦੀ ਤੁਲਨਾ 'ਚ ਕੁੱਲ ਜ਼ੀਰੋ ਪੁਆਇੰਟ ਜ਼ੀਰੋ ਦੋ ਪਰਸੈਂਟ ਹੈ। ਧਰਤੀ ਦੀ ਸਤਹ ਦਾ ਇਕਹੱਤਰ ਪਰਸੈਂਟ ਹਿੱਸਾ ਪਾਣੀ ਨਾਲ ਢਕਿਆ ਹੈ। ਇੱਕੀ ਪਰਸੈਂਟ ਹਿੱਸਾ ਭੂਮੀ ਹੈ। ਇਸ ਵਿੱਚੋਂ ਸਤਾਨਵੇਂ ਪੁਆਇੰਟ ਪੰਜ ਪਰਸੈਂਟ ਹਿੱਸਾ ਖਾਰੇ ਪਾਣੀ ਦੇ ਰੂਪ ਵਿੱਚ ਹੈ। ਕੁੱਲ ਢਾਈ ਪਰਸੈਂਟ ਹਿੱਸਾ ਪਾਣੀ ਪੀਣ ਦੇ ਲਾਇਕ ਹੈ। ਇਸ ਮਿੱਠੇ ਪਾਣੀ ਦਾ ਉਣਾਸਠ ਪਰਸੈਂਟ ਹਿੱਸਾ ਗਲੇਸ਼ੀਅਰਸ ਦੇ ਵਿੱਚ ਜੰਮਿਆ ਹੈ, ਤੀਹ ਪਰਸੈਂਟ ਹਿੱਸਾ ਗਰਾਊਂਡ ਵਾਟਰ ਦੇ ਰੂਪ ਵਿੱਚ ਹੈ ਤੇ ਇੱਕ ਪਰਸੈਂਟ ਹਿੱਸਾ ਹੀ ਸਤਹ ਦੇ ਰੂਪ ਵਿੱਚ ਮੌਜੂਦ ਹੈ। ਇਸ ਇੱਕ ਪਰਸੈਂਟ ਦਾ ਵੀ ਪਹਾੜਾਂ ਤੇ ਜੰਮਿਆ ਹੈ ਅਤੇ ਥੋੜ੍ਹਾ ਜਿਹਾ ਹਿੱਸਾ ਹੀ ਸਾਡੇ ਲਈ ਨਦੀਆਂ, ਝੀਲਾਂ ਤੇ ਝਰਨੇ 'ਚ ਮੌਜੂਦ ਹੈ। ਜਦੋਂ ਧਰਤੀ ਠੰਡੀ ਹੋਣ ਲੱਗੀ ਤਾਂ ਧਰਤੀ ਤੇ ਰਹਿ ਪੈ ਰਹੇ ਮੀਂਹ ਕਰਕੇ ਧਰਤੀ ਤੇ ਸਮੁੰਦਰਾਂ ਦਾ ਨਿਰਮਾਣ ਹੋਇਆ। ਇਸ ਤੋਂ ਬਾਅਦ ਧਰਤੀ ਦੀਆਂ ਟੈਕਟੀਕਲਸ ਪਲੇਟਾਂ 'ਚ ਹਲਚਲ ਹੋਣ ਲੱਗੀ। ਉਸ ਤੋਂ ਬਾਅਦ ਇਹਨਾਂ ਦੇ ਟਕਰਾਵ ਨਾਲ ਪਰਬਤਾਂ ਦਾ ਨਿਰਮਾਣ ਹੋਇਆ।
ਪਲੇਟਾਂ ਦੇ ਦੂਰ ਜਾਣ ਕਾਰਨ ਡੂੰਘੇ ਟੋਇਆਂ ਦਾ ਨਿਰਮਾਣ ਹੋਇਆ। ਇਸ ਕਰਕੇ ਹੀ ਧਰਤੀ ਦੇ ਸਭ ਤੋਂ ਉੱਚੇ ਪਰਬਤ ਮਾਊਂਟ ਐਵਰੈਸਟ ਤੇ ਸਭ ਤੋਂ ਡੂੰਘੇ ਟੋਏ ਮਾਰੀਆਨਾ ਟ੍ਰੈਂਚ ਦਾ ਨਿਰਮਾਣ ਹੋਇਆ। ਇਨਸਾਨ ਦੀ ਨਜ਼ਰ 'ਚ ਇਹ ਪਰਬਤ ਤੇ ਟੋਏ ਉੱਚੇ ਤੇ ਡੂੰਘੇ ਹਨ। ਜਦੋਂ ਆਪਾਂ ਸਤਹ ਤੋਂ ਮੌਜੂਦ ਕਰਸਟ ਸੈਕਸ਼ਨ ਨੂੰ ਦੇਖਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਇਹ ਕਿੰਨੇ ਨਿੱਕੇ ਹਨ। ਧਰਤੀ ਦੇ ਸਭ ਤੋਂ ਉੱਚੇ ਪਰਤ ਜਿਸਦੇ ਆਪਾਂ ਰਹਿੰਦੇ ਹਾਂ, ਇਸ ਨੂੰ ਕਰਸਟ ਕਹਿੰਦੇ ਹਨ, ਜੋ ਕਿ ਕਰੀਬ ਪੰਜਾਹ ਕਿਲੋਮੀਟਰ ਚੌੜੀ ਹੈ। ਕਰਸਟ ਤੋਂ ਬਾਅਦ ਆਉਂਦੀ ਹੈ ਮੈਂਟਲ, ਜਿਸ ਦੀ ਚੌੜਾਈ ਉਨੱਤੀ ਸੌ ਕਿਲੋਮੀਟਰ ਹੈ। ਇਹ ਧਰਤੀ ਦੀ ਸਭ ਤੋਂ ਮੋਟੀ ਪਰਤ ਹੈ। ਮੈਂਟਲ ਵੀ ਦੋ ਹਿੱਸਿਆਂ ਵਿੱਚ ਡਿਵਾਈਡਡ ਹੈ, ਇੱਕ ਹੈ ਅੱਪਰ ਤੇ ਦੂਜੀ ਹੈ ਲੋਅਰ ਮੈਂਟਲ। ਇਸ ਦੇ ਥੱਲੇ ਹੈ ਆਊਟਰ ਕੋਰ। ਇਸ ਦੀ ਚੌੜਾਈ ਤਕਰੀਬਨ ਬਾਈ ਸੌ ਛਿਆਹਠ ਕਿਲੋਮੀਟਰ ਹੈ। ਆਊਟਰ ਕੋਰ ਲਿਕੁਇਡ ਨਾਲ ਭਰੀ ਹੈ ਤੇ ਆਇਰਨ ਦੀ ਪਰਤ ਹੈ। ਇਸ ਪਰਤ ਦਾ ਟੈਂਪਰੇਚਰ ਤਕਰੀਬਨ ਚਾਰ ਹਜ਼ਾਰ ਤੋਂ ਸਤਵੰਜਾ ਸੌ ਡਿਗਰੀ ਸੈਲਸੀਅਸ ਹੈ। ਤੇ ਅਖੀਰ 'ਚ ਧਰਤੀ 'ਚ ਮੌਜੂਦ ਹੈ ਇਨਰ ਕੋਰ, ਜੋ ਕਿ ਧਰਤੀ ਦੀ ਸਭ ਤੋਂ ਗਰਮ ਪਰਤ ਹੈ, ਜੋ ਕਿ ਹਾਰਡ ਨਿਕਲ ਤੇ ਆਇਰਨ ਦੀ ਬਣੀ ਹੈ। ਇਸ ਦੀ ਚੌੜਾਈ ਬਾਰਾਂ ਸੌ ਕਿਲੋਮੀਟਰ ਹੈ। ਇਸ ਦਾ ਸਾਈਜ਼ ਚੰਦ ਦੇ ਸਾਈਜ਼ ਦਾ ਸੱਤਰ ਪਰਸੈਂਟ ਹੈ। ਇਸ ਦਾ ਟੈਂਪਰੇਚਰ ਸਤਵੰਜਾ ਸੌ ਡਿਗਰੀ ਸੈਲਸੀਅਸ ਤੱਕ ਜਾਂ ਉਸ ਤੋਂ ਵੀ ਉੱਤੇ ਹੈ। ਧਰਤੀ ਦੀ ਸਤਹ 'ਤੇ ਹਵਾ ਦੀ ਇੱਕ ਮੋਟੀ ਪਰਤ ਹੈ, ਜਿਸ ਨੂੰ ਵਾਯੂਮੰਡਲ ਵੀ ਕਿਹਾ ਜਾਂਦਾ ਹੈ। ਇਸ ਵਾਯੂਮੰਡਲ 'ਚ ਅਠੱਤਰ ਪਰਸੈਂਟ ਨਾਈਟ੍ਰੋਜਨ, ਇੱਕੀ ਪਰਸੈਂਟ ਆਕਸੀਜਨ ਅਤੇ ਜ਼ੀਰੋ ਪੁਆਇੰਟ ਨੌਂ ਪਰਸੈਂਟ ਬਹੁਤ ਸਾਰੀਆਂ ਗੈਸਾਂ ਮੌਜੂਦ ਹਨ। ਵਾਯੂਮੰਡਲ ਵੀ ਕਈ ਪਰਤਾਂ 'ਚ ਵੰਡਿਆ ਹੋਇਆ ਹੈ। ਆਪਾਂ ਸਾਰੇ ਇਨਸਾਨ ਤੇ ਹੋਰ ਸਾਰੀਆਂ ਬਨਸਪਤੀਆਂ ਤੇ ਜੀਅ ਜੰਤ ਸਭ ਥੱਲੜੀ ਪਰਤ 'ਚ ਰਹਿੰਦੇ ਹਾਂ, ਜਿਸ ਨੂੰ ਟ੍ਰੋਪੋਸਫੇਅਰ ਕਿਹਾ ਜਾਂਦਾ ਹੈ, ਜੋ ਕਿ ਬਾਰਾਂ ਕਿਲੋਮੀਟਰ ਦੀ ਉਚਾਈ ਤੱਕ ਮੌਜੂਦ ਹੈ। ਇਸ ਤੋਂ ਉੱਤੇ ਸਟ੍ਰੇਟੋਸਫੇਅਰ, ਜਿੱਥੇ ਓਜ਼ੋਨ ਪਰਤ ਹੈ, ਜਿਹੜੀ ਸਾਨੂੰ ਸਭ ਨੂੰ ਆਉਣ ਵਾਲੀ ਰੇਡੀਏਸ਼ਨ ਤੋਂ ਬਚਾਉਂਦੀ ਹੈ। ਪਰਤ ਤੀਹ ਕਿਲੋਮੀਟਰ ਚੌੜੀ ਹੈ। ਇਸ ਤੋਂ ਉੱਤੇ ਹੈ ਮੈਸੋਸਫੇਅਰ, ਜੋ ਕਿ ਵਾਯੂਮੰਡਲ ਦੀ ਸਭ ਤੋਂ ਠੰਡੀ ਥਾਂ ਹੈ, ਜਿਸ ਦੀ ਵਿੱਚ ਟੈਂਪਰੇਚਰ ਕਰੀਬ ਮਾਈਨਸ ਪਚਾਸੀ ਡਿਗਰੀ ਹੈ। ਇਸ ਤੋਂ ਕਰੀਬ ਡਿਗਰੀ ਹੈ। ਇਸ ਤੋਂ ਕਰੀਬ ਅੱਸੀ ਕਿਲੋਮੀਟਰ ਉਚਾਈ 'ਤੇ ਥਰਮੋਸਫੇਅਰ ਦੀ ਸ਼ੁਰੂਆਤ ਹੁੰਦੀ ਹੈ ਅਤੇ ਇਸ ਤੋਂ ਸੌ ਕਿਲੋਮੀਟਰ ਦੀ ਉਚਾਈ 'ਤੇ ਸਪੇਸ ਦੀ ਸ਼ੁਰੂਆਤ ਹੁੰਦੀ ਹੈ। ਇਸ ਥਾਂ 'ਤੇ ਜਾ ਕੇ ਧਰਤੀ ਖਤਮ ਹੋ ਜਾਂਦੀ ਹੈ ਤੇ ਸਪੇਸ ਦੀ ਸ਼ੁਰੂਆਤ ਹੁੰਦੀ ਹੈ। ਇਸ ਤੋਂ ਅੱਗੇ ਜਾਣ 'ਤੇ ਆਇਨੋਸਫੇਅਰ ਮਿਲਦਾ ਹੈ ਤੇ ਵਾਯੂਮੰਡਲ ਦੀ ਅਖੀਰੀ ਪਰਤ ਐਕਸੋਸਫੇਅਰ ਹੈ, ਜੋ ਕਿ ਦਸ ਹਜ਼ਾਰ ਕਿਲੋਮੀਟਰ ਦੀ ਉਚਾਈ 'ਤੇ ਮੌਜੂਦ ਹੈ। ਇਸ ਇਸ ਜਗ੍ਹਾ 'ਤੇ ਹਵਾ ਬਹੁਤ ਪਤਲੀ ਹੈ। ਧਰਤੀ 'ਤੇ ਇਨਸਾਨ ਕਰੀਬ ਦੋ ਲੱਖ ਸਾਲ ਪਹਿਲਾਂ ਮੌਜੂਦ ਹੈ।
ਜੋ ਕਿ ਧਰਤੀ ਦੀ ਉਮਰ ਦਾ ਕੇਵਲ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਚਾਰ ਪਰਸੈਂਟ ਹੈ। ਹਜੇ ਤੱਕ ਸੋਲਰ ਸਿਸਟਮ ਦਾ ਧਰਤੀ ਇੱਕ ਇਹੋ ਜਿਹਾ ਪਲੈਨਟ ਹੈ ਜਿੱਥੇ ਜੀਵਨ ਮੌਜੂਦ ਹੈ। ਆਪਾਂ ਬੜੇ ਕਰਮਾਂ ਵਾਲੇ ਹਾਂ ਕਿ ਇਹ ਧਰਤੀ ਆਪਣਾ ਘਰ ਹੈ। ਦੋਸਤੋ, ਜੇ ਇਹ Video ਵਧੀਆ ਲੱਗੀ ਤਾਂ Video ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ Video ਅਸੀਂ ਹੋਰ ਵੀ ਲੈ ਕੇ ਆਉਂਦੇ ਰਵਾਂਗੇ। ਇਸ ਚੈਨਲ ਨੂੰ ਨਵੇਂ ਜੋ ਯੂਜ਼ਰ ਵੇਖ ਰਹੇ ਹਨ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਓ।